ਇਤਿਹਾਸ 'ਚ ਇੱਕ ਸਾਖੀ ਨਹੀਂ, ਅਣਗਿਣਤ ਐਸੀਆਂ ਸਾਖੀਆਂ ਵੇ ਜਿੱਥੋਂ ਸਾਨੂੰ ਸਪਸ਼ਟ ਹੁੰਦਾ ਹੈ ਕਿ ਬਾਬਾ ਲਹਿਣਾ ਜੀ ਨੂੰ ਅੰਗਦ ਬਣਾ ਦਿੱਤਾ। ਮਾਫੀ ਚਾਹੁੰਦਾ, ਇਹ ਅੱਜ ਦੇ ਵਾਂਗੂ ਥੋੜ੍ਹਾ ਹੈ ਵੀ ਕੋਈ ਇੱਕ ਮਰ ਗਿਆ ਤੇ ਦੂਜੇ ਨੂੰ ਸੀਨਾ ਬਸੀਨਾ ਉਹਨੂੰ ਦੇ ਦਿੱਤੀ ਗਈ ਗੱਦੀ। ਇੱਥੇ ਤੇ ਮੇਰੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਸੌਟੀ ਵਿੱਚ ਪਰਖਿਆ। ਬਾਣੀ ਦਾ ਫੈਸਲਾ, ਕਬੀਰ ਕਸੌਟੀ, ਬੋਲੋ, ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੈ ਨਾ ਕੋਏ। ਰਾਮ ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ। ਜਿਹਨੇ ਆਪਣਾ ਅੰਦਰੋਂ ਮਾਰ ਲਿਆ, ਹਉਮੈ ਤਿਆਗ ਦਿੱਤੀ, ਸੇਵਾ ਕਰਦਿਆਂ ਹੰਕਾਰ ਛੱਡ ਦਿੱਤਾ, ਗੁਰੂ ਦੇ ਭਾਣੇ ਵਿੱਚ ਰਹਿੰਦਿਆਂ ਹੋਇਆਂ ਵੀ ਇੱਕ ਦਿਨ ਨਹੀਂ ਬਾਬੇ ਲਹਿਣੇ ਨੇ ਆਖਿਆ ਕਿ ਮੈਂ ਆਹ ਵੀ ਗੱਲ ਗੁਰੂ ਦੀ ਮੰਨੀ ਹੈ ਤੇ ਇਹ ਸ਼ਬਦ ਕਿਹਾ ਵੀ ਮੈਂ ਹੀ ਮੰਨ ਸਕਦਾ ਵਾਂ। ਅਣਗਿਣਤ ਐਸੀਆਂ ਸਾਖੀਆਂ ਨੇ। ਮੈਂ ਕਈ ਵਾਰੀ ਗੱਲ ਕਰਦਾ ਹੁੰਦਾ, ਇੱਕ ਹੁੰਦੀ ਸਿੱਖਿਆ ਤੇ ਇੱਕ ਹੁੰਦੀ ਆ ਪ੍ਰੀਖਿਆ, ਜਿਹਨੂੰ ਇਮਤਿਹਾਨ ਵੀ ਕਹਿੰਦੇ ਆਪਾਂ। ਖਿਆਲ ਕਰਿਓ, ਜਿੰਨੀ ਅਧਿਆਪਕ ਸਿੱਖਿਆ ਔਖੀ ਦਿੰਦਾ ਨਾ, ਓਨੀ ਉਹਦੇ ਜੀਵਨ 'ਚ ਪ੍ਰੀਖਿਆ ਔਖੀ ਹੁੰਦੀ ਹੈ। 7 ਸਾਲਾਂ ਤੱਕ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਾਬੇ ਲਹਿਣੇ ਨੂੰ ਇੰਨੀ ਕਰੜੀ ਸਿੱਖਿਆ ਦਿੱਤੀ ਤੇ ਜਦੋਂ ਪ੍ਰੀਖਿਆ ਆਉਂਦੀ ਰਹੀ ਤੇ ਬਾਬਾ ਲਹਿਣਾ ਜੀ ਪ੍ਰੀਖਿਆ ਦੇ ਵਿੱਚੋਂ ਵੀ ਲੰਘਦੇ ਗਏ। ਅਣਗਿਣਤ ਐਸੀਆਂ ਸਾਖੀਆਂ ਨੇ। ਜੇ ਮਹਾਰਾਜ ਧਰਮਸ਼ਾਲਾ ਵਿੱਚ ਗਏ, ਕੀਰਤਨ ਦੀ ਤਿਆਰੀ ਕਰਨ ਲੱਗੇ ਐ, ਭਾਈ ਮਰਦਾਨਾ ਜੀ ਨਾਲ ਹੈ, ਦੋ ਸਾਹਿਬਜ਼ਾਦੇ ਧੰਨ ਗੁਰੂ ਨਾਨਕ ਸਾਹਿਬ ਦੇ ਨਾਲ ਹੈ, ਤੇ ਉੱਥੇ ਉਸ ਧਰਮਸ਼ਾਲਾ ਦੇ ਵਿੱਚੋਂ ਨਾ ਬੜੀ ਗੰਦੀ ਬਦਬੂ ਆ ਰਹੀ ਸੀ। ਮਹਾਰਾਜ ਨੇ ਆਸਾ ਪਾਸਾ ਵੇਖਿਆ ਤੇ ਉੱਥੇ ਇੱਕ ਚੂਹੀ ਮਰੀ ਸੀਗੀ। ਮਹਾਰਾਜ ਨੇ ਆਪਣੇ ਦੋਨਾਂ ਸਾਹਿਬਜ਼ਾਦਿਆਂ ਨੂੰ ਆਖਿਆ, ਕਹਿਣ ਲੱਗੇ, "ਪੁੱਤਰੋ, ਵੀ ਆਹ ਜਿਹੜੀ ਚੂਹੀ ਮਰੀ ਹੋਈ ਆ, ਇਹਨੂੰ ਚੱਕ ਕੇ ਬਾਹਰ ਮਾਰੋ।" ਉਹਨਾਂ ਆਖਿਆ, "ਮਹਾਰਾਜ, ਇਹ ਕੰਮ ਅਸੀਂ ਥੋੜ੍ਹਾ ਕਰ ਸਕਦੇ ਹਾਂ।" ਬਾਬੇ ਲਹਿਣੇ ਨੂੰ ਆਖਿਆ ਤੇ ਭਾਈ ਲਹਿਣਾ ਕੀ ਕਹਿੰਦਾ? "ਮਹਾਰਾਜ, ਕੰਮ ਤੇ ਮੈਂ ਵੀ ਨਹੀਂ ਕਰ ਸਕਦਾ, ਪਰ ਜੇ ਤੁਹਾਡੀ ਰਹਿਮਤ ਹੋਵੇ ਤੇ ਮੈਂ ਇਹ ਕੰਮ ਕਰ ਸਕਦਾ ਵਾਂ।" ਇਹਦਾ ਮਤਲਬ ਬਹੁਤ ਵੱਡਾ ਵਾ। ਲਹਿਣਿਆ, ਜਿੱਦਣ ਕੱਲ੍ਹ ਨੂੰ ਤੈਨੂੰ ਅੰਗਦ ਦਾ ਥਾਪੜਾ ਦੇ ਕੇ ਤੈਨੂੰ ਅੰਗਦ ਦਾ ਰੂਪ ਦੇਣਾ ਨਾ, ਗੱਲ ਕੱਲੀ ਚੂਹੀ ਦੀ ਨਹੀਂ ਸੀਗੀ, ਸਮਾਜ ਵਿੱਚ ਏਦਾਂ ਦਾ ਗੰਦ ਤੈਨੂੰ ਆਪਣੇ ਹੱਥੀਂ ਕੱਢਣਾ ਪੈਣਾ। ਜਦੋਂ ਕਟੋਰੇ ਦੀ ਸਾਖੀ ਪੜ੍ਹਦੇ, ਉਹ ਵੀ ਇਹੀ ਆ, ਨਾਲੀ ਵਿੱਚ ਕਟੋਰਾ ਡਿੱਗਿਆ। ਦੋਨਾਂ ਸਾਹਿਬਜ਼ਾਦਿਆਂ ਨੇ ਜਵਾਬ ਦਿੱਤਾ, ਕਹਿਣ ਲੱਗੇ, "ਮਹਾਰਾਜ, ਅਸੀਂ ਨਹੀਂ ਇਹ ਕੰਮ ਕਰ ਸਕਦੇ।" ਹੱਦ ਹੋ ਗਈ, ਕਟੋਰਾ ਨਵਾਂ ਲਿਆ ਜਾ ਸਕਦਾ ਵਾ, ਤੁਸੀਂ ਸਾਡਾ ਹੱਥ ਇਸ ਗੰਦੀ ਨਾਲੀ ਵਿੱਚੋਂ ਮਰਵਾਉਣਾ ਚਾਹੁੰਦੇ ਹੋ? ਮਹਾਰਾਜ ਨੇ ਬਾਬੇ ਲਹਿਣੇ ਨੂੰ ਆਖਿਆ। ਬਾਬਾ ਲਹਿਣਾ ਕਹਿੰਦਾ, "ਮਹਾਰਾਜ ਸਤ ਕਰਤਾਰ।" ਹੱਥ ਉਹਨਾਂ ਨੇ ਕੋਈ ਸੂਗ ਨਹੀਂ ਮਨਾਈ, ਕੋਈ ਉਹਨਾਂ ਨੇ ਨਫ਼ਰਤ ਨਹੀਂ ਕੀਤੀ। ਸਤ ਕਰਤਾਰ ਕਹਿ ਕੇ ਗੁਰੂ ਨਾਨਕ ਸਾਹਿਬ ਨੂੰ ਯਾਦ ਕਰਕੇ ਉਹਨਾਂ ਨੇ ਉਸ ਗੰਦਗੀ ਦੇ ਵਿੱਚੋਂ ਕਟੋਰਾ ਕੱਢ ਕੇ ਪਰਾਂ ਮਾਰਿਆ। ਗੱਲ ਪਤਾ ਕੀ ਸੀ?
ਬਾਬਾ ਲਹਿਣਾ, ਜਿੱਦਣ ਤੈਨੂੰ ਗੱਦੀ ਦੇਣੀ ਹੈ ਨਾ, ਇਦਾਂ ਦੇ ਸਮਾਜ ਦੇ ਵਿੱਚ ਛੂਤ ਛਾਤ ਦੇ ਲੋਕ ਬਹੁਤ ਫਿਰਨਗੇ, ਜਾਤਾਂ ਦੇ ਹੰਕਾਰੀ ਵੀ ਹੋਣਗੇ, ਧਰਮ ਦੇ ਹੰਕਾਰੀ ਵੀ ਹੋਣਗੇ, ਰਾਜਨੀਤੀ ਦੇ ਵੀ ਹੰਕਾਰੀ ਹੋਣਗੇ, ਪਰ ਜਿੱਦਣ ਤੂੰ ਗੱਦੀ ਤੇ ਬੈਠਾ ਨਾ, ਉਦਣ ਤੈਨੂੰ ਜਿਵੇਂ ਇਹ ਕਟੋਰਾ ਬਾਹਰ ਮਾਰਿਆ ਨਾ ਕੱਢ ਕੇ, ਤੈਨੂੰ ਵੀ ਇਹ ਲੋਕ ਇਦਾਂ ਬਾਹਰ ਕੱਢਣੇ ਪੈਣਗੇ, ਕਿਉਂਕਿ ਇਹ ਤੇ ਘਰ ਇਦਾਂ ਵਾ। ਨਾਨਕ ਨਿਰਮਲ ਪੰਥ ਚਲਾਇਆ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਸ਼ਾਇਦ ਆਪਾਂ ਨੂੰ ਇੰਨਾ ਕੁ ਸਮਝ ਲੱਗ ਗਿਆ ਹੋਵੇਗਾ ਕਿ ਇਹ ਸਾਰੀ ਸਿੱਖਿਆ ਤੋਂ ਬਾਅਦ ਪ੍ਰੀਖਿਆ ਹੁੰਦੀ ਹੈ। ਪ੍ਰੀਖਿਆ ਦੇ ਵਿੱਚੋਂ ਨਿਕਲਦਿਆਂ ਹੋਇਆਂ ਅੱਜ ਦੇ ਦਿਨ ਧੰਨ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਜੀ ਬਣੇ, ਬਾਬੇ ਲਹਿਣੇ ਤੋਂ ਅੰਗਦ ਬਣੇ। ਇਹ ਗੱਲ ਕਹਿ ਕੇ ਮੈਂ